ਮੇਰੀ ਰਸਨਾ, ਤੀਰਥ ਪ੍ਰਭ ਕੀ ਗਾਓ ਮੇਰੀ ਰਸਨਾ, ਗਾਓ ਮੇਰੀ ਰਸਨਾ, ਗਾਓ ਮੇਰੀ ਰਸਨਾ, ਗਾਓ ਮੇਰੀ ਰਸਨਾ, ਗਾਓ ਮੇਰੀ ਰਸਨਾ।
ਕੀਰਤ ਪ੍ਰਭ ਕੀ ਗਾਓ।
ਨਹੀਂ ਮੋਸੋ ਗਰੀਬ ਕਰੋੜ ਪਰੇ, ਨਹੀਂ ਮੋਸੋ ਗਰੀਬ ਕਰੋੜ ਪਰੇ, ਇਹ ਨਹੀਂ ਕਿ ਕਿਰਪਾ ਕੇ ਸਜੇ ਹੋਵੇ, ਇਹ ਨਹੀਂ ਕਿ ਕਿਰਪਾ ਕੇ ਸਜੇ ਹੋਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਬੇਲਾ। ਅ, ਪਿਛਲੇ ਦੋ ਦਿਨਾਂ ਤੋਂ ਜਿਸ ਤਰ੍ਹਾਂ ਮਾਛੀਵਾੜਾ ਸਾਹਿਬ ਦੀ ਤੁਹਾਨੂੰ ਵੱਖ-ਵੱਖ ਅ, ਤਰ੍ਹਾਂ ਦੀਆਂ ਅ, ਜਿਹੜਾ Desh Duniya ਚੈਨਲ ਦੇ ਜ਼ਰੀਏ ਦਿਖਾ ਰਿਹਾ, ਅ, ਪਹਿਲੇ ਦਿਨ ਦਿਖਾਇਆ ਝਾੜ ਸਾਹਿਬ ਤੋਂ ਨਗਰ ਕੀਰਤਨ ਆਇਆ ਤਾਂ ਉਸ ਦਾ ਸਵਾਗਤ ਵੀ ਕੀਤਾ ਗਿਆ ਅਲੱਗ-ਅਲੱਗ ਜਗ੍ਹਾ ਤੇ। ਇਸ ਤੋਂ ਇਲਾਵਾ ਜਿਹੜਾ ਪਹਿਲੇ ਦਿਨ ਦੀ ਸ਼ੁਰੂਆਤ ਹੋਈ ਆ, ਉਹ ਵੀ ਦਿਖਾਇਆ। ਕੱਲ ਵੀ ਤੁਹਾਨੂੰ ਦਸਤਾਰ ਦੇ ਮੁਕਾਬਲੇ ਦਿਖਾਏ ਤੇ ਪ੍ਰਸ਼ਨ ਉੱਤਰੀ ਮੁਕਾਬਲੇ, ਖੂਨਦਾਨ ਕੈਂਪ ਲਗ- ਦੇ ਬਾਰੇ ਦੱਸਿਆ ਗਿਆ। ਅੱਜ ਵੀ ਜਿਹੜਾ ਉਹ ਚੱਲ ਰਿਹਾ ਹੈ। ਅੱਜ ਤੀਸਰੇ ਦਿਨ ਜਿਹੜਾ ਕਿ ਨਗਰ ਕੀਰਤਨ ਅ, ਇੱਥੋਂ ਅਲੌਕਿਕ ਨਗਰ ਕੀਰਤਨ ਜਿਹੜਾ ਇੱਥੋਂ ਚੁਬਾਰਾ ਸਾਹਿਬ, ਗੁਰਦੁਆਰਾ ਚੁਬਾਰਾ ਸਾਹਿਬ ਹੁੰਦਾ ਹੋਇਆ ਗੁਰਦੁਆਰਾ ਸ਼੍ਰੀ ਗਨੀ ਖਾਂ ਨਬੀ ਖਾਂ ਜਾ, ਉਸ ਤੋਂ ਕਿਰਪਾਨ ਭੇਟ ਹੁੰਦਾ ਵਾਪਸੀ ਜਿਹੜਾ ਗੁਰਦੁਆਰਾ ਚਰਨ ਕਮਲ ਸਾਹਿਬ ਵਿਖੇ ਸਮਾਪਤ ਹੋਵੇਗਾ। ਸੋ ਅੱਜ ਦੇ ਜਿਹੜਾ ਸੰਗਤਾਂ ਦਾ ਬੇਅਥਾ ਠਾਠਾ ਮਾਰਦਾ ਇਕੱਠ, ਜਿੱਥੇ ਕਿ ਪੈਰ ਧਰਨ ਨੂੰ ਬਿਲਕੁਲ ਜਗ੍ਹਾ ਨਹੀਂ। ਅਸੀਂ ਅ, ਨ- ਨਗਰ ਕੀਰਤਨ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਤੁਹਾਨੂੰ, ਨਾਲ ਗੱਲਬਾਤ ਕਰਦੇ ਹਾਂ ਅ, ਪ੍ਰਧਾਨ ਜੀ ਹਰਜਿੰਦਰ ਸਿੰਘ ਧਾਮੀ ਤੇ ਇਸ ਤੋਂ ਇਲਾਵਾ ਅ, ਚਰਨ ਕਮਲ ਸਪੋਰਟਸ ਕਲੱਬ ਦੇ ਪ੍ਰਧਾਨ ਅ, ਜਸਪਾਲ ਸਿੰਘ ਜੱਜ, ਇਸ ਤੋਂ ਇਲਾਵਾ ਸ਼੍ਰੋਮਣੀ ਹਲ- ਅ, ਹਲਕਾ ਅਕਾਲੀ ਦਲ ਦੇ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਨਾਲ। ਵਧੇਰੇ ਅਪਡੇਟ ਲਈ ਦੇਖਦੇ ਰਹੋ Desh Duniya ਚੈਨਲ। ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਬੇਲਾ ਦੀ ਰਿਪੋਰਟ।
ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਪੜਾਅ ਦਰ ਪੜਾਅ ਸਤਿਗੁਰੂ ਜੀ ਜਿਸ ਜਿਸ ਸਥਾਨ 'ਤੇ ਵੀ ਆਉਂਦੇ ਗਏ, ਉੱਥੇ ਸਭਾ ਦੇ ਰੂਪ ਦੇ ਵਿੱਚ, ਫਿਰ ਦੀਵਾਨਾਂ ਦੇ ਰੂਪ ਦੇ ਵਿੱਚ ਅਤੇ ਨਗਰ ਕੀਰਤਨ ਦੇ ਰੂਪ ਵਿੱਚ ਸੰਗਤਾਂ ਜਿਹੜੀਆਂ ਉਹ ਨਤਮਸਤਕ ਹੋਣ ਆਉਂਦੀਆਂ। ਸੋ ਇਸ ਅਸਥਾਨ ਦੇ ਉੱਤੇ ਵੀ ਭਾਵੇਂ ਕੱਲ੍ਹ ਵੱਡਾ ਦੀਵਾਨ ਵੀ ਸਜਿਆ, ਪਰ ਅੱਜ ਸਤਿਗੁਰਾਂ ਦੀ ਉਸ ਆਮਦ 'ਤੇ, ਪਵਿੱਤਰ ਆਮਦ 'ਤੇ ਮਹਾਨ ਨਗਰ ਕੀਰਤਨ ਉਹ ਵੀ ਅੱਜ ਇੱਥੋਂ ਪ੍ਰਾਰੰਭ ਹੋਇਆ। ਸੋ ਇਹ ਖਾਲਸੇ ਪੰਥ ਦੀਆਂ ਇੱਕ ਪਿਰਤਾਂ ਆ ਜਿਹੜੀਆਂ ਮਟੇਣ ਲਈ ਬੜਾ ਲੰਮਾ ਯਤਨ ਮੁਸਲਮਾਨਾਂ ਨੇ ਵੀ ਕੀਤਾ, ਬੜਾ ਯਤਨ ਗੋਰਿਆਂ ਨੇ ਵੀ ਕੀਤਾ, ਇਸ ਆਜ਼ਾਦ ਦੇਸ਼ ਦੇ ਲੋਕਾਂ ਨੇ ਵੀ ਕੀਤਾ, ਪਰ ਖਾਲਸੇ ਦੀ ਆਜ਼ਾਦ ਹਸਤੀ ਜਿਹੜਾ ਤਾਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ, ਉਹ ਹਮੇਸ਼ਾ ਹੀ ਧਰੂ ਤਾਰੇ ਵਾਂਗੂ ਇਵੇਂ ਇਸ ਧਰਤੀ 'ਤੇ ਚਮਕਦਾ ਰਹਿਣਾ। ਆਹ ਦੇਖਦੇ ਤੁਸੀਂ ਲੱਖਾਂ ਲੋਕ ਅੱਜ ਸਤਿਗੁਰਾਂ ਦੀ ਇਸ ਪਵਿੱਤਰ ਧਰਤੀ 'ਤੇ ਨਤਮਸਤਕ ਹੋਣ ਆਏ ਆ। ਮੈਂ ਅੱਠ ਕੁ ਦਿਨ ਪਹਿਲਾਂ ਫਤਿਹਗੜ੍ਹ ਸਾਹਿਬ ਗਿਆ ਸੀ ਅਤੇ ਉੱਦਣ ਮੈਨੂੰ ਉਹੀ ਨਜ਼ਾਰਾ ਦਿਸਿਆ ਜਿਹੜਾ ਅਠਾਈ ਤਰੀਕ ਨੂੰ ਆਪਾਂ ਦੇਖਦੇ ਹਾਂ। ਸੋ ਇਹ ਸਤਿਗੁਰਾਂ ਦੇ ਉਸ ਪਵਿੱਤਰ ਸਿਧਾਂਤ ਨੂੰ ਜਿਹੜਾ ਸਤਿਗੁਰੂ ਜੀ ਨੇ ਮਨੁੱਖਤਾ ਨੂੰ ਸਾਂਝੀ ਬਾਲਤਾ ਦੇ ਵਿੱਚ ਪਰੋਇਆ ਸੀ, ਉਹ ਕੀ ਸੀ ਕਿ ਸਤਿਗੁਰੂ ਜੀ ਨੇ ਜਿਹੜੇ ਪੰਜਾਂ ਦੀ ਚੋਣ ਕੀਤੀ ਪੰਜ ਪਿਆਰਿਆਂ ਦੇ ਰੂਪ ਵਿੱਚ ਸੋਲਾਂ ਸੌ ਨੜਿਨਵੇਂ ਦੇ ਵਿੱਚ, ਅਤੇ ਉਹ ਕਿਹੜੇ ਲੋਕ ਸੀ ਜਿਨ੍ਹਾਂ ਨੂੰ ਅੰਦਰ ਧਰਮ ਦੇ ਅੰਦਰ ਵੜਨ ਦੀ, ਧਰਮ ਦੇ ਸਥਾਨਾਂ ਦੇ ਉੱਤੇ ਮਨਾਹੀ ਸੀ। ਸਤਿਗੁਰਾਂ ਨੇ ਦੱਬੇ ਲਤਾੜਾਂ ਨੂੰ ਇੱਕ ਥਾਂ ਇਕੱਤਰ ਕਰਕੇ ਪੰਜਾਂ ਨੂੰ ਖੰਡੇ ਬਾਟੇ ਦੀ ਪੌਲ ਦੇ ਕੇ ਮਰੀ ਹੋਈ ਆਤਮਾ ਨੂੰ ਅੰਮ੍ਰਿਤ ਕਰ ਦਿੱਤਾ ਸਦਾ ਵਾਸਤੇ। ਅਤੇ ਸਤਿਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ ਆਪ ਵੀ ਪੰਜ ਪ੍ਰਧਾਨੀ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਨੇ ਗੁਰੂ ਚੇਲੇ ਦੀ ਉਹ ਪਰੰਪਰਾ ਖਤਮ ਕਰਤੀ ਸੀ। ਸੋ ਇਹ ਜੋ ਕਾਰਨ ਆ ਕਿ ਅੱਜ ਵੀ ਖਾਲਸਾ ਪੰਥ ਦੇ ਵਿੱਚ ਰਵਾਇਤ ਆ, ਜਿਹੜਾ ਵੀ ਗੁਰੂ ਕਾ ਸਿੱਖ ਤਿਆਰ ਬਰ ਤਿਆਰ ਹੋ ਕੇ ਪੰਜਾਂ ਪਾਸੋਂ ਖੰਡੇ ਬਾਟੇ ਦੀ ਪੌਲ ਲੈ ਕੇ ਫਿਰ ਨਿਤਨੇਮ ਦਾ ਪਰਪੱਕਤਾ ਬੱਜਰ ਕੁਰਹਿਤਾਂ ਤੋਂ ਬਚਿਆ ਆ, ਉਹ ਸਤਿਗੁਰੂ ਜੀ ਦੇ ਉਸ ਅਸੀਸ ਦਾ ਪਾਤਰ ਬਣ ਜਾਂਦਾ। ਸਾਰੀ ਸੰਗਤ ਜਿਹੜੀ ਆ ਉਸ ਪਵਿੱਤਰ ਸਿਧਾਂਤ ਨੂੰ ਨਮਸਕਾਰ ਕਰਨ ਆਈ ਆ।
ਅ, ਪੰਜਾਬ ਦੇ ਸੀ ਐਮ ਭਗਵੰਤ ਮਾਨ ਨੇ ਇੱਕ ਐਲਾਨ ਕੀਤਾ ਸੀ ਕਿ ਫਤਿਹਗੜ੍ਹ ਸਾਹਿਬ ਦੀ ਉਸ ਪਵਿੱਤਰ ਧਰਤੀ ਦੇ ਉੱਤੇ ਅ, ਮਾਤਮੀ ਬਿਗਲ ਵਜਾਇਆ ਜਾਊਗਾ ਦਸ ਮਿੰਟ ਦੇ ਲਈ, ਪਰ ਉਹ ਵਾਪਿਸ ਲੈ ਲਿਆ। ਉਸ ਫੈਸਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਸੀ?
ਦੇਖੋ, ਮੈਂ ਪਹਿਲਾਂ ਵੀ ਕਹਿ ਹਟਿਆ, ਜਿਹੜੀ ਸਰਕਾਰਾਂ ਹੁੰਦੀਆਂ ਉਹਨੇ ਆਪਣਾ ਕਾਰਜ ਸਰਕਾਰਾਂ ਦਾ ਕਰਨਾ ਹੁੰਦਾ, ਧਾਰਮਿਕ ਲੋਕਾਂ ਨੇ ਜਾਂ ਧਾਰਮਿਕ ਜਥੇਬੰਦੀਆਂ ਨੇ ਆਪਣੇ ਧਰਮ ਦੇ ਕੰਮ ਕਰਨੇ ਹੁੰਦੇ ਆ। ਉਹ ਤਾਂ ਪਤਾ ਨਹੀਂ ਕਿਹਨ ਸਲਾਹ ਉਹਨਾਂ ਨੂੰ ਦੇ ਦਿੱਤੀ ਇਹ ਫਿਰ ਮਾਤਮੀ ਤੋਂ ਨਾ। ਇਹ ਤਾਂ ਮੈਂ ਸਮਝਦਾ ਹਾਂ ਕਦੇ ਖਾਲਸੇ ਦੀ ਰਵਾਇਤ ਹੀ ਨਹੀਂ ਰਹੀ। ਨਰਸਿੰਗੇ ਤਾਂ ਇੱਥੇ ਤਾਂ ਨਗਾਰੇ ਵੱਜਦੇ ਆ, ਮਰਦੰਗ, ਇਹ ਤਾਂ ਗੁਰੂ ਸਾਹਿਬ ਦਾ ਪਵਿੱਤਰ ਸਿਧਾਂਤ ਆ। ਪਰ ਫਿਰ ਵੀ ਮੈਂ ਸਮਝਦਾ ਜੇ ਵਾਪਸ ਲਿਆ ਉਹਨਾਂ ਨੇ ਠੀਕ ਕੀਤਾ, ਕਿਉਂਕਿ ਬੜੇ ਪੱਧਰ 'ਤੇ ਨਹੀਂ ਸਮੁੱਚੀ ਦੁਨੀਆ ਨੇ ਇਸ ਗੱਲ ਦਾ ਬਹੁਤ ਵੱਡਾ ਇਤਰਾਜ਼ ਕੀਤਾ ਸੀ, ਅਤੇ ਇਸ ਕਰਕੇ ਜੇ ਵਾਪਸ ਲੈ ਲਿਆ ਉਹਨੇ ਚੰਗਾ ਕੀਤਾ। ਅਤੇ ਅਗਾਂਹ ਤੋਂ ਵੀ ਉਹਨਾਂ ਨੂੰ ਸਲਾਹ ਦਿੰਦਾ ਵੀ ਧਰਮ ਦੇ ਖੇਤਰ ਦੇ ਵਿੱਚ ਪਹਿਲੀ ਗੱਲ ਤਾਂ ਦਖਲਅੰਦਾਜ਼ੀ ਨਾ ਕਰੋ।
ਜਿਹੜੇ ਕਰੋਗੇ ਫਿਰ ਉਹਦਾ ਕਈ ਵਾਰੀ ਇਹੋ ਜਿਹੀਆਂ ਗੱਲਾਂ ਕਰ ਜਾਂਦੇ ਜਿਹਦਾ ਫਿਰ ਪਿੱਛੇ ਨੂੰ ਮੁੜਨਾ ਪੈਂਦਾ। ਅਤੇ ਜੇ ਕਿਤੇ ਕੋਈ ਐਕਸਟ੍ਰੀਮਲੀ ਹੈਗੀ ਵੀ ਆ ਤਾਂ ਉਹ ਕਿਸੇ ਧਾਰਮਿਕ ਲੋਕਾਂ ਨਾਲ ਸਲਾਹ ਕਰ ਲੈਣੀ ਚਾਹੀਦੀ ਆ। ਫਿਰ ਉਹ ਧਾਰਮਿਕ ਸਲਾਹ ਅੱਗੇ ਵੀ ਸਰਕਾਰਾਂ ਕਰਦੀਆਂ ਸੀ ਵੀ ਦਸ ਵਜੇ ਉਹਲੇ ਉਹ ਸਾਇਰਨ ਜਿਹਾ ਵੱਜਦੇ ਸੀ ਅਤੇ ਦਸ ਮਿੰਟ ਮੂਲ ਮੰਤਰ ਦਾ ਅਤੇ ਗੁਰ ਮੰਤਰ ਦਾ ਜਿਹੜਾ ਜਾਪ ਕੀਤਾ ਜਾਂਦਾ ਸੀ। ਸੋ ਮੈਂ ਸਮਝਦਾ ਚਲੋ ਦੇਰ ਤੌਰ 'ਤੇ ਇਹਨੂੰ ਵੱਡਾ ਹੋਰ ਵਿਵਾਦ ਇਹ ਬਣ ਜਾਣਾ ਸੀ, ਵਿਵਾਦ ਇਹ ਨਹੀਂ ਸੀ ਬਣਨਾ। ਬਹੁਤ ਸਾਰਿਆਂ ਲੋਕਾਂ ਨੇ ਇਸ 'ਤੇ ਪੋਸਟਾਂ ਵੀ ਪਾਈਆਂ ਅਤੇ ਚੰਗਾ ਕੀਤਾ ਜੇ ਵਾਪਸ ਲੈ ਲਿਆ। ਗਾਂਹ ਤੋਂ ਗਾਂਹ ਤੋਂ ਬਿਲਕੁਲ ਇਹੋ ਜਿਹੀ ਕੋਈ ਜਿਹੜੀ ਉਹ ਗੱਲਬਾਤ ਕਾਰਵਾਈ ਜਿਹੜੀ ਨਹੀਂ ਕਰਨੀ ਚਾਹੀਦੀ।
ਸਿੱਖ ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਆਪਣੇ ਵੱਲੋਂ?
ਹਾਂਜੀ,
ਸਿੱਖ ਸੰਗਤ ਨੂੰ ਕੀ ਅਪੀਲ ਹੈ ਤੁਹਾਡੀ? ਕੀ
ਸਿੱਖ ਸੰਗਤ ਨੂੰ ਤਾਂ ਅਪੀਲ ਆ ਵੀ ਆਹ ਜਿਹੜੇ ਆਏ ਆ ਇੱਥੇ ਆਪਾਂ ਇਸ ਪਵਿੱਤਰ ਦਿਹਾੜਿਆਂ ਨੂੰ ਮਨਾਈਏ ਨਾ ਵਸਾਈਏ ਵੀ। ਵਸਾਉਣਾ ਕੀ ਆ, ਨਸ਼ੇ ਵਾਲੇ ਨਸ਼ੇ ਛੱਡਣ, ਜਿਹੜੇ ਕੋਈ ਕੇਸਾਂ ਦੀ ਬੇਅਦਬੀ ਕਰਦੇ ਉਹ ਕੇਸ ਰੱਖਣ, ਜਿਹੜੇ ਕੋਈ ਗੁਰਬਾਣੀ ਘੱਟ ਪੜ੍ਹਦੇ ਉਹ ਵੱਧ ਪੜ੍ਹਨ। ਅਤੇ ਸ਼ਹੀਦਾਂ ਨੂੰ ਤਾਂ ਮੈਂ ਸਮਝਦਾ ਅਸੀਸਾਂ ਹੀ ਹੁੰਦੀਆਂ, ਸ਼ਹੀਦ ਤਾਂ ਹਮੇਸ਼ਾ ਸਤਿਕਾਰ ਮੰਗਦੇ, ਤਾਂ ਸ਼ਹੀਦ ਗਏ ਵੀ ਕਿਤੇ ਨਹੀਂ ਗੇ। ਸ਼ਹੀਦ ਇੱਕ ਐਸਾ ਸਤਿਗੁਰੂ ਜੀ ਨੇ ਵੀਰ ਗਤੀ ਪ੍ਰਾਪਤ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਆ। ਅਤੇ ਇਹ ਆਹ ਧਰਤੀ ਜਿਹੜੀ ਆ ਮੈਂ ਸਮਝਦਾ ਤਾਂ ਚੱਪਾ ਚੱਪਾ ਜਰਾ ਜਰਾ ਸਤਿਗੁਰੂ ਜੀ ਦੀ ਪਵਿੱਤਰ ਪੈੜ ਨਾਲ ਰੰਗਿਆ ਹੋਇਆ। ਅਤੇ ਇੱਥੇ ਤਾਂ ਮੈਂ ਪੁਰਾਣੇ ਮਹਾਂਪੁਰਸ਼ ਜਿਹੜੇ ਸਾਡੇ ਦੁਆਬੇ 'ਚ ਆਉਂਦੇ ਹੁੰਦੇ ਸੀ, ਉਹ ਕਹਿੰਦੇ ਸੀ ਅਸੀਂ ਹੁਸ਼ਿਆਰਪੁਰੋਂ ਤੁਰਦੇ ਹਾਂ, ਇੱਧਰਲੀ ਸਾਰੀ ਧਰਤੀ 'ਤੇ ਪਰਿਕਰਮਾ ਕਰਕੇ ਚੱਲ ਜਾਂਦੇ, ਕਦੇ ਮੂੰਹ ਦੇ ਵਿੱਚੋਂ ਇੱਕ ਲਫ਼ਜ਼ ਵੀ ਨਹੀਂ ਕਿਸੇ ਇੱਕ ਦੂਜੇ ਨਾਲ ਸਾਂਝਾ ਕੀਤਾ। ਸੋ ਇਹ ਸਿਧਾਂਤ ਆ ਪਵਿੱਤਰ, ਮੈਂ ਸਮਝਦਾ ਗੁਰੂ ਸਾਹਿਬ ਨੇ ਸਾਨੂੰ ਸੇਵਾ ਤੇ ਸਿਮਰਨ ਬਖਸ਼ਿਸ਼ ਕੀਤੀ ਆ ਅਤੇ ਸੇਵਾ ਤੇ ਸਿਮਰਨ ਨੂੰ ਸਮਰਪਿਤ ਹੋ ਜਾਣਾ ਚਾਹੀਦਾ।
ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਉਹਨਾਂ ਨੇ ਭਾਈ ਰਾਜੋ ਰਾਜੋਆਲ ਉਹਨਾਂ ਨੂੰ ਇੱਕ ਸਨੇ
ਇਹ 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 ਮੈਂ ਹੁਣ ਕਿਉਂਕਿ ਅਸੀਂ ਪੰਜ ਮੈਂਬਰੀ ਕਮੇਟੀ ਬਣਾਈ ਆ, ਉਹਦੀ ਕਮੇਟੀ ਦੀ ਕਾਰਵਾਈ ਸਾਡੀ ਚੱਲੀ ਹੋਆ। ਹੁਣ ਦੇਖਦੇ ਹਾਂ, ਪੀ ਐਮ ਸਾਹਿਬ ਨੂੰ ਚਿੱਠੀ ਲਿਖੀ ਸੀ, ਉਹਨੇ ਗਾਹਾਂ ਚਿੱਠੀ ਈਮੇਲ ਭੇਜੀ ਆ ਵੀ ਤੁਸੀਂ ਗ੍ਰਹਿ ਮੰਤਰੀ ਨਾਲ ਸੰਪਰਕ ਕਰੋ, ਅਤੇ ਕਰਦੇ ਬੈਠ ਕੇ ਕਰਦੇ ਹਾਂ, ਫੇਰ ਕੋਈ ਕਮੈਂਟ ਕਰਾਂਗੇ ਬਾਅਦ 'ਚ।
ਬਾਕੀ ਬੰਦੀ ਸਿੰਘਾਂ ਦੀ ਰਿਹਾਈ ਲਈ ਕੀ ਕਹੋਗੇ ਜੀ?
ਇੱਕ ਫਤਿਹਗੜ੍ਹ ਸਾਹਿਬ ਜਿਹੜੀ ਟੋਡਰਮਲ ਜੀ ਦੀ ਹਵੇਲੀ ਹੈ, ਉਸ ਦਾ ਵੀ ਸ਼੍ਰੋਮਣੀ ਕਮੇਟੀ ਦੇ ਅੰਡਰ ਆ ਗਿਆ ਹੋਇਆ।
ਉਹ ਇਹ ਇੱਦਾਂ ਆ, ਦੀਵਾਨ ਟੋਡਰਮੱਲ ਜਿਹੜੀ ਹਵੇਲੀ ਆ ਉਹ ਵਿਰਾਸਤੀ ਜਿਹੜੇ ਆਪਣੇ ਪੁਰਾਤਨ ਵਿਭਾਗ ਆਪਣੇ ਇਮਾਰਤਾਂ ਦਾ ਉਹਨਾਂ ਦੇ ਕੋਲੇ ਆ। ਇੱਕ ਸਾਡੇ ਅਰੋੜਾ ਸਾਹਿਬ ਵਕੀਲ ਸੀਗੇ, ਉਹਨੇ ਹਾਈ ਕੋਰਟ ਦੇ ਵਿੱਚ ਰਿਟ ਪਾਤੀ ਕਿ ਇਹਨੂੰ ਇਹਦੀ ਪੁਰਾਤਨ ਦਿੱਖ ਜਿਹੜੀ ਬਹਾਲ ਹੋਣੀ ਚਾਹੀਦੀ ਹੈ। ਤਿੰਨ ਚਾਰ ਵਾਰੀ ਕਾਰ ਸੇਵਾ ਸ਼ੁਰੂ ਹੋਈਆਂ, ਵਿੱਚੇ ਰਹਿੰਦੀਆਂ ਰਹੀਆਂ, ਪਰ ਹੁਣ ਸਾਡਾ ਤਕਰੀਬਨ ਅਰੋੜਾ ਸਾਹਿਬ ਨਾਲ ਵੀ ਬੈਠ ਕੇ ਬੈ ਹੋ ਗਈ ਸੀ ਗੱਲ, ਅਤੇ ਹੁਣ ਮੈਨੂੰ ਲੱਗਦਾ ਵੀ ਇਹ ਸਾਡੀ ਸਿਰੇ ਚੜ੍ਹ ਜਾਊਗੀ। ਅਤੇ ਜਿਹੜੀ ਸੰਸਥਾ ਉਹ ਦੀਵਾਨ ਟੋਡਰਮੱਲ ਫਾਊਂਡੇਸ਼ਨ ਟਰਸਟ ਜਿਹੜਾ ਆ ਉਹਦੀ ਕਰ ਆਉਣ ਡੇ ਆ, ਅਤੇ ਹੁਣ ਸਾਡਾ ਤਕਰੀਬਨ ਲਿਟੀਗੇਸ਼ਨ ਜਿਹੜੀ ਉਹ ਮੁੱਕ ਚੱਲੀ ਆ। ਜੇ ਮੁੱਕ ਜਾਂਦੀ ਆ ਤਾਂ ਫਿਰ ਪੁਰਾਤਨ ਦਿੱਖ ਦੇ ਉੱਤੇ ਉਹਨੂੰ ਐਜ it is ਜਿਹੜਾ ਆ ਅਸੀਂ ਵੀ ਆਪਣਾ ਰੱਖਾਂਗੇ। ਪੁਰਾਤਨ ਵਿਭਾਗ ਜਿਹੜਾ ਆ ਇਮਾਰਤੀ ਵਿਭਾਗ ਉਹ ਵੀ ਉੱਥੇ ਨਿਗਾਹ ਰੱਖ ਰਹੇ।
ਬਾਕੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਕਿਵੇਂ ਦੇਖਦੇ ਹੋ ਜੀ?
ਸਾਰਿਆਂ ਦੇ ਅਸੀਂ ਤਾਂ ਅਸੀਂ ਤਾਂ ਤੋੜੋ ਤੋੜੀ ਕਹਿੰਦੇ ਜੀ ਵੀ ਜਿਹੜਾ ਵੀ ਆ, ਕੋਈ ਚੌਂਤੀ ਸਾਲ ਦਾ ਬੈਠਾ, ਕੋਈ ਅਠਾਈ ਦਾ, ਕੋਈ ਉਨੱਤੀ ਦਾ, ਅਸੀਂ ਤਾਂ ਕਹਿੰਦੇ ਸਾਰਿਆਂ ਦੀ ਹੋਣੀ ਚਾਹੀਦੀ।
ਇੱਕ ਲਾਸਟ ਸਵਾਲ ਆ ਜੀ, ਇੱਕ ਸਕੂਲ ਦਾ ਸੀਗਾ ਉਰੇ ਅਨਾਉਂਸ ਹੋਇਆ ਹੋਇਆ, ਦੋ ਸਾਲ ਪਹਿਲਾਂ ਉਹਦਾ ਨੀਂਹ ਪੱਥਰ ਵੀ ਹੋ ਗਿਆ ਸੀ, ਉਹਦੀ ਕੋਈ ਜਗ੍ਹਾ ਦਾ ਹੋ ਨਹੀਂ ਰਿਹਾ ਜੀ ਹੱਲ?
ਇਹ ਦੇਖੋ ਸਾਡੇ ਕੋਲ ਜਿਹੜੇ ਹੁਣ ਸਕੂਲ ਆਲਰੇਡੀ ਚੱਲ ਰਹੇ, ਅਸੀਂ ਤਾਂ ਉਹਨਾਂ ਨੂੰ ਚਲਾਉਣ 'ਤੇ ਜ਼ੋਰ ਲਾਉਣ ਡਏ ਹਾਂ, ਕਿਉਂਕਿ ਤੁਸੀਂ ਵੀ ਦੇਖਦੇ ਆ ਵੀ ਪਹਿਲਾਂ ਹੁੰਦਾ ਸੀ ਡਿਗਰੀ ਹੋਲਡਰ ਜਾਂਦੇ ਸੀ ਬਾਹਰ, ਫਿਰ ਪਲੱਸ ਟੂ ਕਰ ਦਿੱਤੇ, ਹੁਣ ਮੇਰਾ ਖਿਆਲ ਉਹ ਮੈਟ੍ਰਿਕ ਵਾਲੇ ਕਰਨ ਲੱਗੇ ਆ, ਤੇ ਮੇਰਾ ਖਿਆਲ ਇੱਥੇ ਤਾਂ ਪੰਜਾਬ ਦੇ ਵਿੱਚ ਕੋਈ ਥਾਂ ਬਚਣਾ ਨਹੀਂ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਜੋ ਸ਼ਹੀਦੀ ਸਭਾ ਮਾਛੀਵਾੜਾ ਸਾਹਿਬ ਦਾ ਆਖਰੀ ਦਿਨ ਆ ਤੇ ਜੋ ਖਾਲਸਾਈ ਜੱਲੋ ਜਹਾਲ ਦੇ ਨਾਲ ਅੱਜ ਨਗਰ ਕੀਰਤਨ ਇੱਥੋਂ ਕੱਢਿਆ ਜਾ ਰਿਹਾ, ਤੇ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਇੱਥੇ ਆਏ ਨੇ, ਸਮੁੱਚੇ ਮੈਂਬਰ ਸਾਹਿਬ ਇੱਥੇ ਮੌਜੂਦ ਨੇ ਤੇ ਭਾਰੀ ਗਿਣਤੀ ਸੰਗਤ ਆਈ ਆ। ਇਹ ਉਹ ਦਿਨ ਨੇ ਜਦੋਂ ਗੁਰੂ ਸਾਹਿਬ ਇਸ ਪਵਿੱਤਰ ਧਰਤੀ ਤੇ ਆਏ ਸੀ ਤੇ ਇੱਥੇ ਆ ਕੇ ਉਹਨਾਂ ਨੇ ਜੋ ਚਮਕੌਰ ਸਾਹਿਬ ਦੀ ਚਮਕੌਰ ਦੀ ਗੜ੍ਹੀ ਦੀ ਜੰਗ ਤੋਂ ਬਾਅਦ ਇੱਥੇ ਆ ਕੇ ਵਿਸ਼ਰਾਮ ਕੀਤਾ ਸੀ, ਕੁਝ ਪਲ ਕੁਝ ਸਮਾਂ ਇੱਥੇ ਇਸ ਧਰਤੀ ਤੇ ਬਿਤਾਇਆ ਸੀ। ਸੋ ਸਮੂਹ ਸਿੱਖ ਜਗਤ ਨੂੰ ਬੇਨਤੀ ਆ ਵੀ ਇਹ ਦਿਨਾਂ ਦੇ ਵਿੱਚ ਬਾਣੀ ਦਾ, ਗੁਰ ਇਤਿਹਾਸ ਦਾ ਤੇ ਆਪਣੇ ਬੱਚਿਆਂ ਨੂੰ ਧਾਰਮਿਕ ਸਥਾਨਾਂ ਤੇ ਜ਼ਰੂਰ ਲੈ ਕੇ ਜਾਓ, ਕਿਉਂਕਿ ਇਹ ਦਿਨਾਂ ਦਾ ਖਾਸ ਮਹੱਤਵ ਆ ਸਿੱਖ ਇਤਿਹਾਸ ਦੇ ਵਿੱਚ। ਤੇ ਸਮੁੱਚੀ ਸੰਗਤ ਜੋ ਇੱਥੇ ਆਉਂਦੀ ਆ ਉਹ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ, ਇਹੀ ਮੇਰੀ ਬੇਨਤੀ ਆ ਸਮੂਹ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪਵਿੱਤਰ ਧਰਤੀ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਵਿਖੇ ਜੋ ਸਭਾ ਦਾ ਨਗਰ ਕੀਰਤਨ ਅੱਜ ਆਰੰਭ ਹੋਇਆ, ਇਸ ਦੀ ਰਵਾਨਗੀ ਮੌਕੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਪਹੁੰਚੇ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਮੂਹ ਦੇਸ਼ ਵਿਦੇਸ਼ ਗੁਰੂ ਨਾਨਕ ਨਾਮ ਲੇਵਾ ਸਮੂਹ ਸਾਧ ਸੰਗਤ ਦਾ ਜੋ ਅੱਜ ਸ਼ਹੀਦੀ ਜੋੜ ਮੇਲੇ ਵਿੱਚ ਵੈਰਾਗਮਈ ਸਮਾਗਮ ਮਨਾ ਰਹੇ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਤੋਂ ਧੰਨਵਾਦ ਕਰਦੇ ਹਾਂ। ਸੋ ਸਮੂਹ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਹ ਵੈਰਾਗਮਈ ਜੋ ਦਿਨ ਨੇ, ਇਹਨੂੰ ਵੈਰਾਗਮਈ ਤਰੀਕੇ ਨਾਲ ਹੀ ਮਨਾਏ ਜਾਣ, ਨਾ ਸ਼ੋਰ ਸ਼ਰਾਬੇ ਨਾਲ ਸ਼ਰਾਬੇ ਨਾਲ, ਨਾ ਕੋਈ ਹੁੱਲੜਬਾਜ਼ੀ ਨਾਲ, ਬਹੁਤ ਸ਼ਰਧਾ ਭਾਵਨਾ ਨਾਲ ਇਹ ਦਿਨ ਮਨਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।